ਮੈਂ ਜਸਵਿੰਦਰ ਸਿੰਘ ਬਰਾਸ, ਜ਼ਿਲ੍ਹਾ ਪ੍ਰਧਾਨ BKU ਏਕਤਾ ਉਗਰਾਹਾਂ। ਅੱਜ ਸਾਡੀ ਪਟਿਆਲੇ ਜ਼ਿਲ੍ਹੇ ਦੀ ਮੀਟਿੰਗ ਹੋਈ ਹੈ, ਜਿਸ ਮੀਟਿੰਗ ਦੇ ਵਿੱਚ ਇਹਦੇ ਤੇ ਵਿਚਾਰ ਕੀਤੀ ਗਈ ਹੈ ਜੋ ਸਾਡੇ ਭਵਾਨੀਗੜ੍ਹ ਬਲਾਕ ਦੇ ਸੀਨੀਅਰ ਮੀਤ ਪ੍ਰਧਾਨ ਨੇ ਆਪਣੇ ਮਨਜੀਤ ਸਿੰਘ ਜੀ ਘਰਾਚੋਂ ਅਤੇ ਜਗਤਾਰ ਸਿੰਘ ਲੱਡੀ, ਜੋ ਇੱਥੋਂ ਦੀ ਪੰਜਾਬ ਸਰਕਾਰ ਨੇ ਤੇ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਨਾਲ ਜਿਹੜੀ FIR ਦਰਜ ਕਰੀ ਹੈ, ਜਿਹਤੇ ਇਹਨਾਂ ਨੇ AC act ਲਾ ਕੇ ਜਗਤਾਰ ਸਿੰਘ ਲੱਡੀ ਅਤੇ ਮਨਜੀਤ ਸਿੰਘ ਘਰਾਚੋਂ ਦੋਵਾਂ ਤੇ AC act ਲਾਇਆ। ਜੋ ਕੁੱਟਮਾਰ ਹੋਈ ਹੈ, ਆਪਾਂ ਕਹਿੰਦੇ ਹਾਂ ਵੀ ਜਦੋਂ ਮਨਜੀਤ ਸਿੰਘ ਘਰਾਚੋਂ ਦੇ ਬੇਟੇ ਨੂੰ ਕੁੱਟਿਆ ਗਿਆ, ਜਿਵੇਂ ਉਹਦੇ ਬੇਟੇ ਨੂੰ ਕੁੱਟਿਆ ਗਿਆ, ਉਹਦੇ ਛੂਏ ਗੱਡੇ ਗਏ ਨੇ ਬਰਫ਼ ਵਾਲੇ। ਮੰਨ ਲਓ ਆਪਾਂ ਕਹਿ ਸਕਦੇ ਹਾਂ ਵੀ ਐਵੇਂ ਹਰੇਕ ਜਿਹੜਾ ਮਾਂ ਪਿਓ ਹੈ, ਉਹ ਦੁੱਖ ਦੇ ਵਿੱਚੋਂ ਆ ਕੇ ਉਹ ਗੁੱਸੇ ਦੇ ਵਿੱਚ ਐ ਕੁੱਟਮਾਰ ਕਰ ਸਕਦਾ ਹੈ। ਪਰ ਮਨਜੀਤ ਘਰਾਚੋਂ ਬਲਾਕ ਦਾ ਸੀਨੀਅਰ ਮੀਤ ਪ੍ਰਧਾਨ ਹੋਣ ਕਰਕੇ BKU ਏਕਤਾ ਉਗਰਾਹਾਂ ਦਾ ਜ਼ਿੰਮੇਵਾਰੀ ਨਾਤੇ ਲੈਂਦੇ ਹੋਏ ਆਪਾਂ ਕਹਿੰਦੇ ਵੀ ਉਹ ਜਿਹੜਾ ਚੱਲ ਅਪਰਾਧ ਕਰਿਆ ਨੇ ਆਪਾਂ ਨੇ ਉਹ ਭੁਗਤੇ, ਪਰ ਜਿਹੜਾ AC act ਲਾਇਆ ਉਹ ਬਿਲਕੁਲ ਗਲਤ ਲਾਇਆ, ਨਜਾਇਜ਼ ਲਾਇਆ। ਜਗਤਾਰ ਸਿੰਘ ਲੱਡੀ ਜਿਹੜਾ ਮੌਕੇ ਤੇ ਹੈ ਹੀ ਨਹੀਂ ਸੀ, ਮੰਨ ਲਓ ਸਾਰੀ ਘਟਨਾ ਵਾਪਰਨ ਤੋਂ ਬਾਅਦ, ਬਾਅਦ ਦੇ ਵਿੱਚ ਉੱਥੇ ਪਹੁੰਚਿਆ, ਉਹ ਤੇ ਵੀ AC act ਲਾਤਾ। ਪੰਜਾਬ ਸਰਕਾਰ, ਇੱਥੋਂ ਦਾ ਪ੍ਰਸ਼ਾਸਨ, ਜਿਹੜੀਆਂ ਮੀਟਿੰਗਾਂ ਹੋਈਆਂ ਨੇ, ਮੀਟਿੰਗਾਂ ਦੇ ਵਿੱਚ ਮੰਨੇ ਨੇ ਵੀ 7 ਤਰੀਕ ਨੂੰ ਜਗਤਾਰ ਉਹਨਾਂ ਤੇ ਜਿਹੜਾ AC act ਲਾਇਆ ਹੈ, ਉਹਨਾਂ ਨੂੰ ਪਰਚੇ ਤੋਂ ਬਿਲਕੁਲ ਬਾਹਰ ਕੱਢਿਆ ਜਾਊਗਾ ਤੇ ਮਨਜੀਤ ਘਰਾਚੋਂ ਤੇ AC act ਆ ਜਿਹੜਾ ਉਹ ਹਟਾਇਆ ਜਾਊਗਾ। ਪਰ ਪ੍ਰਸ਼ਾਸਨ ਨੇ ਹਜੇ ਤੱਕ ਕੋਈ ਵੀ ਇਸ ਤਰ੍ਹਾਂ ਦੀ ਕਾਰਵਾਈ, ਮੰਨ ਲਓ ਉਹਨਾਂ ਨੂੰ ਪਰਚੇ ਦੇ ਵਿੱਚੋਂ ਕੱਢਿਆ ਨਹੀਂ ਹੈਗਾ, ਨਾ ਮਨਜੀਤ ਘਰਾਚੋਂ ਦੇ AC act ਹਟਾਇਆ। ਉਹਦੇ ਰੋਸ ਵਜੋਂ, ਜਦੋਂ ਕਿ ਜਿਹੜਾ ਮਨਜੀਤ ਸਿੰਘ ਘਰਾਚੋਂ ਹੈ, ਉਹ ਹਮੇਸ਼ਾ ਹੀ ਜੇ ਕਿਤੇ ਮਜ਼ਦੂਰਾਂ ਦੇ ਧਰਨੇ ਲੱਗੇ ਹੋਣੇ, ਧਰਨੇ ਦੇ ਵਿੱਚ ਸਪੋਰਟ ਦੇ ਵੱਲੋਂ ਵੀ ਜਾਂਦਾ ਹੁੰਦਾ ਹੈ। ਪਟਿਆਲੇ ਦੇ ਵਿੱਚ ਸਾਡੇ ਧਰਨਾ ਲੱਗਿਆ ਜਦੋਂ ਮਜ਼ਦੂਰਾਂ ਦਾ, ਉਦੋਂ ਮਜ਼ਦੂਰਾਂ ਨੂੰ ਲੰਗਰ ਤੱਕ ਛਕਾਇਆ, ਉਹਨਾਂ ਦੇ ਜੂਠੇ ਭਾਂਡੇ ਤੱਕ ਮਾਂਜੇ। ਹੋਰ ਅਸੀਂ ਦੇਖਿਆ ਉਹਨੂੰ, ਜੇ ਕਿਸੇ ਪਿੰਡਾਂ ਦੇ ਵਿੱਚ ਕਿਸੇ ਮਜ਼ਦੂਰ ਦੀ ਕੁਰਕੀ ਆ ਜੇ, ਉਹ ਕੁਰਕੀ ਜਾ ਕੇ ਵੀ ਰੋਕਦਾ ਰਿਹਾ ਮਨਜੀਤ ਸਿੰਘ ਘਰਾਚੋਂ। ਅੱਜ ਜੇ ਸਰਕਾਰ ਇਸ ਤਰ੍ਹਾਂ ਲੋਕ ਸੇਵਾ ਕਰਨ ਵਾਲੇ ਲੋਕਾਂ ਤੇ AC act ਲਾ ਕੇ ਅੰਦਰ ਡੇਗਦੀ ਹੈ, ਅਸੀਂ ਕਹਿਣਾ ਇਹ ਬਹੁਤ ਮੰਦਭਾਗਾ ਹੈ। ਅਸੀਂ ਸਰਕਾਰ ਦਾ ਇਸ ਗੱਲ ਤੋਂ ਵਿਰੋਧ ਕਰਦੇ ਹਾਂ। 11 ਤਰੀਕ ਦੀ ਪਟਿਆਲੇ ਜ਼ਿਲ੍ਹੇ ਦੀ ਜਿਹੜੀ ਤਿਆਰੀ ਹੈ, ਉਹ ਮੁਕੰਮਲ ਤਿਆਰੀ ਹੋ ਚੁੱਕੀ ਹੈ। ਟਰਾਲੀਆਂ ਦੇ ਉੱਪਰ ਤਰਪਾਲਾਂ ਪਾ ਕੇ ਲੰਗਰਾਂ ਦਾ ਇੰਤਜ਼ਾਮ, ਹੋਰ ਟੈਂਟਾਂ ਮੈਂਟਾਂ ਦੀ ਜਿਹੜੀ ਤਿਆਰੀ ਹੈ ਸਾਡੀ, ਉਹ ਅਸੀਂ ਮੁਕੰਮਲ ਕਰ ਰਹੇ ਹਾਂ। ਵੱਡੀ ਪੱਧਰ ਤੇ ਆ ਕੇ ਜਿੱਥੇ ਪੰਜਾਬ ਦੇ ਵਿੱਚ ਚਾਰ ਪੰਜ ਮੰਤਰੀਆਂ ਦੇ ਉਹ ਆਪਣੇ ਘਰਾਂ ਮੂਹਰੇ ਬੈਠਣਾ ਹੈ, ਉੱਥੇ ਪਟਿਆਲੇ ਦੇ ਵਿੱਚ ਅਸੀਂ ਵੀ ਉਹ ਸਾਥੀ ਮਨਜੀਤ ਸਿੰਘ ਅਤੇ ਜਗਤਾਰ ਸਿੰਘ ਹੋਰਾਂ ਦੀ ਸਪੋਰਟ ਦੇ ਵਿੱਚ ਖੜ੍ਹਦੇ ਹੋਏ, ਉਹਨਾਂ ਦੀ ਪਿੱਠ ਤੇ ਖੜ੍ਹ ਕੇ, ਉਹਨਾਂ ਦੇ ਨਾਲ ਖੜ੍ਹ ਕੇ ਅਸੀਂ ਉਹਨਾਂ ਦੀ ਪੂਰੀ ਹਮਾਇਤ ਕਰਾਂਗੇ, ਉਹਨਾਂ ਦੇ ਨਾਲ ਖੜ੍ਹੇ ਹਾਂ। ਉਹਨਾਂ ਨੂੰ ਇਹ ਵੀ ਧਰਾਸਾ ਦਿੰਦੇ ਹਾਂ ਵੀ ਕੋਈ ਘਬਰਾਉਣ ਦੀ ਲੋੜ ਨਹੀਂ। ਉਦੋਂ ਤੱਕ ਸਰਕਾਰ ਦੇ ਨਾਲ ਲੜਾਂਗੇ ਜਦੋਂ ਤੱਕ ਸਰਕਾਰ AC act ਹਟਾਉਂਦੀ ਤੇ ਜਗਤਾਰ ਲੱਡੀ ਦਾ ਜਿਹੜਾ ਨਾਂ ਹੈ ਉਹ FIR ਦੇ ਵਿੱਚੋਂ ਨਹੀਂ ਕੱਢਦੀ। ਧੰਨਵਾਦ।